ਅੱਜ ਜਿਹੜਾ Bhagwant Mann ਦਾ ਪੁਤਲਾ ਫੂਕਿਆ ਗਿਆ ਹੈ, ਇਹਨਾਂ ਨੇ ਸਾਡੇ ਨੈਸ਼ਨਲ ਲੀਡਰ ਰਾਹੁਲ ਗਾਂਧੀ ਜੀ ਦੇ ਖਿਲਾਫ ਬੜੀ ਭੱਦੀ ਸ਼ਬਦਾਵਲੀ ਵਰਤੀ ਸੀਗੀ ਔਰ ਇਸ ਕਰਕੇ ਅੱਜ ਅਸੀਂ ਪੁਤਲਾ ਫੂਕ ਪ੍ਰਦਰਸ਼ਨ ਕੀਤਾ। ਔਰ ਇਹਦੇ ਨਾਲ ਨਾਲ ਜੋ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਸਟੈਚੂ ਦੇ ਉੱਪਰ ਫਿਲੌਰ ਘਿਨੌਨੀ ਹਰਕਤ ਕੀਤੀ ਗਈ ਹੈ ਔਰ ਅਜੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਔਰ ਇਹ ਸਾਰੀ ਸਰਕਾਰ ਨੇ ਜਾਣਬੁੱਝ ਕੇ ਸ਼ਰਾਰਤਾਂ ਕੀਤੀਆਂ ਤਾਂ ਕਿ ਇੱਥੇ ਫਿਰ ਇੱਕ ਦੂਜੇ ਨੂੰ ਵੱਖਵਾਦ ਕੀਤਾ ਜਾਵੇ। ਔਰ ਸਾਡੀ ਇਹ ਮੰਗ ਹੈ ਕਿ ਲਾਅ ਐਂਡ ਆਰਡਰ ਦੇ ਉੱਪਰ ਕੰਟਰੋਲ ਕੀਤਾ ਜਾਵੇ। ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਕਿ ਫਿਰ ਇੱਕ ਦੂਸਰੇ ਨਾਲ ਅਸੀਂ ਲੜਾਈ ਝਗੜੇ ਕਰਕੇ ਪੰਜਾਬ ਨੂੰ ਪਿੱਛੇ ਜਾ ਕੇ ਲੈ ਜਾਈਏ। ਔਰ ਸਾਡੀ ਇਸ ਕਰਕੇ ਅਸੀਂ ਅੱਜ ਪੁਤਲਾ ਫੂਕ ਪ੍ਰਦਰਸ਼ਨ ਕੀਤਾ।
ਸਾਹਿਬ, ਅੱਜ ਬਟਾਲੇ ਵੀ ਹੋਈ ਹੈ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਬੇਅਦਬੀ।
ਮੈਂ ਤੇ ਕਿਹਾ ਜਾਣਬੁੱਝ ਕੇ ਸਰਕਾਰ ਕਰਾ ਰਹੀ ਹੈ, aam admi party ਦੀ ਸਰਕਾਰ ਜਾਣਬੁੱਝ ਕੇ ਕਰਾ ਰਹੀ ਹੈ, ਲੋਕਾਂ ਦਾ ਧਿਆਨ ਬਦਲ ਰਹੀ ਹੈ। ਔਰ ਅੱਜ ਸਵਾ ਤਿੰਨ ਸਾਲ ਹੋ ਗਏ ਆ, ਅੱਜ ਜਿੱਥੇ ਅਸੀਂ ਐਡਮਿਨਿਸਟ੍ਰੇਸ਼ਨ ਆਫਿਸ ਦੇ ਵਿੱਚ ਖੜੇ ਹਾਂ, ਅੱਜ ਆਰਟੀਓ ਦਫ਼ਤਰ ਚਲੇ ਜਾਓ, ਲੋਕਾਂ ਦੀ ਐਨਓਸੀ ਨਹੀਂ ਮਿਲਦੀ, ਲੋਕਾਂ ਦਾ ਡਰਾਈਵਿੰਗ ਲਾਇਸੈਂਸ ਨਹੀਂ ਬਣਦਾ, ਲੋਕਾਂ ਦੀ ਨਵੀਂ ਆਰਸੀ ਨਹੀਂ ਬਣਦੀ। ਅੱਜ ਰਜਿਸਟਰੀ ਕਰਾਉਣ ਚਲੇ ਜਾਓ, ਕਹਿੰਦੇ ਐਨਓਸੀ ਮਾਫ ਕਰ ਦਿੱਤੀ ਹੈ, ਲੇਕਿਨ ਕੋਈ ਤਹਿਸੀਲਦਾਰ, ਕੋਈ ਕਾਨੂੰਗੋ ਰਜਿਸਟਰੀ ਕਰਨ ਨੂੰ ਤਿਆਰ ਨਹੀਂ। ਇਹੋ ਜਿਹੇ ਹਾਲਾਤ।
ਇਹ ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਇਹ ਮੁੱਖ ਮੰਤਰੀ Bhagwant Mann ਦੇ ਵਿਰੋਧ 'ਚ ਹੋ ਰਿਹਾ, ਕਿਉਂਕਿ ਉਹਨਾਂ ਨੇ ਰਾਹੁਲ ਗਾਂਧੀ ਜੀ ਦੇ ਖਿਲਾਫ ਇੱਦਾਂ ਦੀ ਜਿਹੜੀ ਅਪਮਾਨਜਨਕ ਸ਼ਬਦਾਵਲੀ ਦਾ ਪ੍ਰਯੋਗ ਕੀਤਾ, ਜੋ ਇੱਕ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ। ਔਰ ਇਹ ਜਿਹੜੇ ਸ਼ਬਦ ਸੀ ਉਹਨਾਂ ਦੇ, ਇਹ ਮੁੱਖ ਮੰਤਰੀ ਲੈਵਲ ਤੋਂ ਤਾਂ ਕਿਤੇ ਕੋਸਾਂ ਪਰੇ ਦੇ ਆ। ਇਸ ਭੱਦੀ ਸ਼ਬਦਾਵਲੀ ਨੇ, ਇਸ ਅਪਮਾਨਜਨਕ ਸ਼ਬਦਾਵਲੀ ਨੇ ਸਾਬਤ ਕਰ ਦਿੱਤਾ ਕਿ ਜਿਹੜੀ aam admi party ਆ, ਉਹ ਸੱਚੀ ਮੁੱਚੀ ਬੀ ਟੀਮ ਹੈ ਬੀਜੇਪੀ ਦੀ, ਕਿਉਂਕਿ Bhagwant Mann ਹਮੇਸ਼ਾ ਬੀਜੇਪੀ ਦੇ ਇਸ਼ਾਰੇ ਤੇ ਕੰਮ ਕਰਦਾ ਰਿਹਾ, ਕਰ ਰਿਹਾ ਹੈ ਤੇ ਕਰਦਾ ਰਹੇਗਾ। ਔਰ ਅਸੀਂ ਸਾਰੇ ਮਿਲ ਕੇ ਇਸ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ Bhagwant Mann ਨੇ ਸਾਬਤ ਕਰ ਦਿੱਤਾ ਕਿ ਇੱਕ ਜਿਹੜਾ ਕਿੱਕਰ ਦਾ ਪੇੜ ਆ ਨਾ, ਉਹ ਕਿੱਕਰ ਦਾ ਹੀ ਹੁੰਦਾ, ਤੇ ਜਿਹੜਾ ਅੰਬ ਦਾ ਪੇੜ ਆ, ਉਹਦਾ ਮੁਕਾਬਲਾ ਨਹੀਂ ਕਰ ਸਕਦਾ। Bhagwant Mann ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ।
ਇਹਦੇ ਨਾਲ ਇਹਦੇ ਨਾਲ ਮੈਮ, ਜਿਵੇਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਘਟਨਾਵਾਂ ਹੋਈਆਂ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਦੇ ਨਾਲ, ਉਹਦੇ ਬਾਰੇ ਕੀ ਵਿਚਾਰ ਹੈ?
ਦੇਖੋ, ਜਦੋਂ ਤੋਂ ਨਾ ਸੰਸਦ ਦੇ ਵਿੱਚ ਅਮਿਤ ਸ਼ਾਹ ਜੀ ਨੇ ਅੰਬੇਡਕਰ ਸਾਹਿਬ ਦੇ ਪ੍ਰਤੀ ਅਪਮਾਨਜਨਕ ਸ਼ਬਦਾਵਲੀ ਵਰਤੀ ਆ, ਉਦੋਂ ਤੋਂ ਲੈ ਕੇ ਇਹ ਜਿਹੜਾ ਕਦੇ ਅੰਮ੍ਰਿਤਸਰ ਵਿੱਚ ਹੋ ਗਿਆ, ਕਦੇ ਫਿਲੌਰ ਨੰਗਲ ਦੇ ਵਿੱਚ ਹੋ ਗਿਆ, ਇਹ ਲੋਕਾਂ ਦਾ ਜਿਹੜਾ ਹੌਸਲਾ ਬੁਲੰਦ ਹੋਈ ਜਾ ਰਿਹਾ, ਕਿਉਂਕਿ ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਬਹੁਤ ਵੱਡੇ ਲੋਕ ਆ ਜਿਹੜੇ ਸਾਜ਼ਿਸ਼ਾਂ ਕਰ ਰਹੇ ਆ ਔਰ ਕੁਝ ਚੰਦ ਲੋਕ ਜਿਹੜੇ ਉਹਨਾਂ ਦੇ ਇਸ਼ਾਰੇ ਤੇ ਨੱਚਦੇ ਹੋਏ ਇਹਨਾਂ ਘਟਨਾਵਾਂ ਨੂੰ, ਮੰਦਭਾਗੀਆਂ ਘਟਨਾਵਾਂ ਨੂੰ ਜਿਹੜੇ ਅੰਜਾਮ ਦੇ ਰਹੇ ਆ। ਔਰ ਸਾਡੀ ਰਵਿਦਾਸੀਆ ਕੌਮ, ਸਾਡਾ ਸਮੁੱਚਾ ਪੰਜਾਬ, ਬਲਕਿ ਸਾਡਾ ਪੂਰਾ ਦੇਸ਼, ਆਲ ਵਰਲਡ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਿਹੜਾ ਅਪਮਾਨ ਆ, ਉਸ ਨੂੰ ਬਰਦਾਸ਼ਤ ਨਹੀਂ ਕਰੇਗਾ ਔਰ ਸਾਰੇ ਹੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ ਔਰ ਜਿਹੜਾ ਪੰਜਾਬ ਦਾ ਮਾਹੌਲ ਆ, ਉਹ ਹਰਗਿਜ਼ ਖਰਾਬ ਨਹੀਂ ਹੋਣ ਦੇਵਾਂਗੇ।
ਮੈਮ, ਅੱਜ ਦਾ ਜਿਹੜਾ ਪ੍ਰਦਰਸ਼ਨ ਉਰੇ ਹੋਇਆ ਹੈ, ਪੁਤਲਾ ਫੂਕ ਪ੍ਰਦਰਸ਼ਨ ਹੋਇਆ, ਕਿਉਂ ਕੀਤਾ ਗਿਆ ਭਲਾ?
ਦੇਖੋ ਜੀ, ਜਿਹੜੇ ਸਾਡੇ ਪੰਜਾਬ ਦੇ ਸੁਨਹਿਰੇ ਪੰਜਾਬ ਦੇ ਸੀਐਮ Bhagwant Mann ਜੀ ਹੈ, ਜਿਨ੍ਹਾਂ ਤੇ ਲੋਕਾਂ ਨੂੰ ਬੜਾ ਮਾਣ ਹੁੰਦਾ ਹੈ, ਘਰ ਦੇ ਮੁਖੀਏ ਤੇ ਬੜਾ ਮਾਣ ਹੁੰਦਾ, ਘਰ ਦੇ ਮੁਖੀਏ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ ਹੈ ਨਾ, ਉਹਨਾਂ ਨੇ ਕਾਂਗਰਸ ਪਾਰਟੀ ਦੇ ਇੱਕ ਵੱਡੇ ਨੇਤਾ ਰਾਹੁਲ ਗਾਂਧੀ ਦੇ ਉੱਪਰ ਜੋ ਵੀ ਸ਼ਬਦ ਕਹੇ ਹੈ, ਅਸੀਂ ਉਹਨਾਂ ਦੀ ਘੋਰ ਨਿੰਦਿਆ ਕਰਦੇ ਹਾਂ। ਅਸੀਂ ਉਹਨਾਂ ਨੂੰ ਇਹ ਪ੍ਰੋਟੈਸਟ ਨਹੀਂ ਹੈਗਾ, ਇਹ ਇੱਕ ਉਹਨਾਂ ਨੂੰ ਚੇਤਾਵਨੀ ਹੈ ਕਿ ਕਮ ਸੇ ਕਮ ਤੁਸੀਂ ਆਪਣੀ ਨਾ ਜਿਹੜੀ ਬੋਲਣ ਦੀ ਜਿਹੜੀ ਭਾਸ਼ਾ ਹੈ ਤੁਹਾਡੀ, ਉਹਨੂੰ ਸੋਚ ਸਮਝ ਕੇ ਬੋਲਿਆ ਕਰੋ, ਕਿਉਂਕਿ ਜੇ ਕਿਸੇ ਤੁਸੀਂ ਲੋਕਾਂ ਦੇ ਦਿਲਾਂ ਤੋਂ ਰਾਜ ਕਰਦੇ ਹੈ ਤੇ ਰਾਹੁਲ ਗਾਂਧੀ ਪੂਰੇ ਵਰਲਡ ਤੇ ਰਾਜ ਕਰਦਾ ਹੈ। ਅਸੀਂ ਇਹਦੀ ਘੋਰ ਨਿੰਦਿਆ ਕਰਦੇ ਹਾਂ। ਉਹ ਸੀਐਮ ਹੋਣ ਦੇ ਨਾਤੇ ਨਾਤੇ ਇਦਾਂ ਦੀ ਸ਼ਬਦਾਵਲੀ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ। ਔਰ ਜੇ ਅਸੀਂ ਕਹੀਏ, ਫਿਰ ਕਹਿੰਦੇ ਆ ਜਲੰਧਰ ਤੋਂ ਕੰਚਨ ਬੋਲਦੀ ਹੈ। ਮੈਂ ਤਾਂ ਕਹਿੰਦੀ ਉਹਨਾਂ ਨੇ ਚਸ਼ਮਾ ਕਿਉਂ ਲਾਇਆ ਹੈ? ਅਲੱਗ-ਅਲੱਗ ਮੀਡੀਆ ਤੇ ਆਂਦਾ ਹੈ। ਚਸ਼ਮਾ ਲਾ ਕੇ ਕਮ ਸੇ ਕਮ ਲੋ ਆਮ ਲੋਕਾਂ ਦੇ ਰੂਬਰੂ ਹੋਣ। ਕਿਸੇ ਨੂੰ ਕੁਝ ਵੀ ਬੋਲਣ ਤੋਂ ਪਹਿਲਾਂ ਉਹ ਆਪਣੇ ਗਿਰੇਬਾਨ 'ਚ ਝਾਂਕ ਕੇ ਦੇਖਣ। ਇੰਨੇ ਸਾਲ ਹੋ ਗਏ ਸਰਕਾਰ ਬਣਨੀ, ਉਹਨਾਂ ਨੇ ਪੰਜਾਬ ਦਾ ਬਣਾਉਣਾ ਕੀ ਸੀ, ਹੋਰ ਸੱਤਿਆਨਾਸ਼ ਕਰਤਾ। ਇਸ ਮਹਿਲਾ ਨੂੰ ਬੜਾ ਠੱਗਿਆ ਸੀ। ਸਾਨੂੰ ਅੱਜ ਦਿਨ ਤੱਕ ਸਰਕਾਰ ਖਤਮ ਹੋਣ ਤੇ ਆ ਰਹੀ ਹੈ। ਸਾਨੂੰ ਜਿਹੜੇ ਵਾਅਦੇ ਕੀਤੇ ਸੀ, ਸਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ ਮਹਿਲਾ ਨਾਲ, ਉਹ ਕੋਈ ਪੂਰੇ ਨਹੀਂ ਕੀਤੇ। ਇਹ ਭਾਜਪਾ ਤੇ aam admi party ਇੱਕੋ ਪਾਰਟੀ ਹੈ। ਇਹ ਬ- ਜਿਹੜੇ ਮਹਿਲਾ ਨੂੰ ਠੱਗਣ ਦੇ ਆ ਨਾ, ਇਹ ਸੈਂਟਰ ਗਵਰਨਮੈਂਟ ਚੋਂ ਚਲੇ ਸੀ। ਉਹਨਾਂ ਨੇ ਪੰਦਰਾਂ ਲੱਖ ਦਾ ਜੁਮਲਾ ਦਿੱਤਾ ਸੀ, ਇਹਨਾਂ ਨੇ ਲੇਡੀਜ਼ ਨੂੰ ਗਿਆਰਾਂ ਲੱਖ, ਗਿਆਰਾਂ ਦਾ ਗਿਆਰਾਂ ਸੌ ਦਾ ਦੇਤਾ, ਪਰ ਸਾਰੀਆਂ ਸਰਕਾਰਾਂ ਫੇਲ ਹੈ। ਸੋ ਮੈਂ ਕਹਿੰਨੀ ਆ, ਕਿਸੇ ਨੇ ਵੀ ਕੁਝ ਵੀ ਕਹਿਣ ਤੋਂ ਪਹਿਲਾਂ ਆਪਣੇ ਆਪਣੇ ਵਿਚਾਰਾਂ ਤੇ, ਆਪਣੇ ਆਪਣੀ ਜ਼ੁਬਾਨ ਤੇ ਕੰਟਰੋਲ ਕੀਤਾ ਜਾਏ। ਬਹੁਤ ਬਹੁਤ ਧੰਨਵਾਦ।